ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਆਪ ਸੰਗਤਾਂ ਸਰਵਣ ਕਰ ਰਹੇ ਹੋ ਸ਼ਹੀਦਾਂ ਦੀ ਗਾਥਾ ਸਫ਼ਰ ਏ ਸ਼ਹਾਦਤ। ਕੱਲ੍ਹ ਅੰਮ੍ਰਿਤ ਵੇਲੇ ਦੇ ਦੀਵਾਨਾਂ 'ਚ ਆਪ ਸੰਗਤਾਂ ਨੇ ਸਰਵਣ ਕੀਤਾ 8 ਪੋਹ ਦਾ ਦਿਹਾੜਾ। ਚਮਕੌਰ ਦੀ ਜੰਗ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਪੰਜਾਂ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਤਿੰਨ ਪਿਆਰੇ ਸਾਹਿਬਾਨ ਤੇ ਹੋਰ ਸਿੰਘ ਜਿਹੜੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਜਾਮ ਪੀਂਦੇ ਨੇ। ਹੁਣ ਜਿਹੜੇ ਸਿੰਘ ਬਾਕੀ ਬਚੇ ਹੋਏ ਨੇ, ਪੰਜ ਛੇ ਸਿੰਘਾਂ ਦੀ ਗਿਣਤੀ ਹੈ। ਇਹਨਾਂ ਨੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣਾ, ਕਿਉਂਕਿ ਗੁਰੂ ਸਾਹਿਬ ਜੀ ਨੇ ਹੁਣ ਤਿਆਰੀ ਕੀਤੀ ਹੈ ਆਪ ਜੰਗ ਦੇ ਮੈਦਾਨ ਦੇ ਵਿੱਚ ਜਾਣ ਵਾਸਤੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤਿਆਰੀ ਕਰਦੇ ਪਏ ਨੇ, ਸਿੰਘਾਂ ਨੇ ਆਖਿਆ, ਸਤਿਗੁਰੂ ਜੀ, ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਵੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਨਹੀਂ, ਮੈਂ ਸਿੰਘਾਂ ਨੂੰ ਛੱਡ ਕੇ ਨਹੀਂ ਜਾ ਸਕਦਾ। ਫਿਰ ਪੰਜਾਂ ਸਿੰਘਾਂ ਨੇ ਇਕੱਠੇ ਹੋ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ, ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ, ਇਹਨਾਂ ਪੰਜਾਂ ਸਿੰਘਾਂ ਨੇ ਗੁਰਮਤਾ ਕਰਕੇ ਫਿਰ ਸਤਿਗੁਰੂ ਜੀ ਨੂੰ ਹੁਕਮ ਕੀਤਾ ਵੀ ਤੁਸੀਂ ਅੰਮ੍ਰਿਤ ਦੀ ਜਿਸ ਵੇਲੇ ਦਾਤ ਦਿੱਤੀ ਸੀ, ਆਖਿਆ ਸੀ ਪੰਜਾਂ ਦੇ ਵਿੱਚ ਪਰਮੇਸ਼ਰ ਵਸਦਾ ਹੈ, ਪੰਜਾਂ ਦਾ ਹੁਕਮ ਉਹ ਪਰਮੇਸ਼ਰ ਵਾਹਿਗੁਰੂ ਵੀ ਨਹੀਂ ਮੋੜਦਾ। ਤੇ ਸਤਿਗੁਰੂ ਜੀ, ਤੁਹਾਨੂੰ ਪੰਜਾਂ ਪਿਆਰਿਆਂ ਦਾ ਫਿਰ ਹੁਕਮ ਹੈ ਵੀ ਤੁਸੀਂ ਚਮਕੌਰ ਦੀ ਗੜ੍ਹੀ ਜਿਹੜੀ ਹੈ ਉਹ ਛੱਡ ਕੇ ਚਲੇ ਜਾਓ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਣ ਲੱਗਾ ਹੈ, ਜਿਸ ਗੁਰੂ ਨੇ ਜਿਹੜਾ ਪੰਥ ਸਾਜਿਆ ਹੋਵੇ, ਉਹਦੇ ਹੀ ਪੈਰੋਕਾਰ ਇਕੱਤਰ ਹੋ ਕੇ ਆਪਣੇ ਗੁਰੂ ਨੂੰ ਹੁਕਮ ਲਾ ਰਹੇ ਹੋਣ। ਤੇ ਪਹਿਲੀ ਵਾਰੀ ਕੋਈ ਰਹਿਬਰ ਜਿਹੜਾ ਹੈ, ਉਹ ਆਪਣੇ ਸਿੱਖਾਂ ਦਾ ਜਿਹੜਾ ਹੁਕਮ ਹੈ ਉਹ ਮੰਨਣ ਲੱਗਾ ਹੈ। ਭਾਵ ਕਿ ਗੁਰੂ ਦਾ ਤੇ ਜਿਹੜਾ ਹੁਕਮ ਹੈ ਉਹ ਚੇਲੇ ਜਿਹੜੇ ਮੰਨਦੇ ਆਏ ਨੇ, ਮੁਰੀਦ ਮੰਨਦੇ ਆਏ ਨੇ, ਪਰ ਮੁਰੀਦਾਂ ਦਾ ਜਿਹੜਾ ਹੁਕਮ ਹੈ ਉਹ ਸਤਿਗੁਰੂ ਜੀ ਮੰਨਣ ਲੱਗੇ। ਸਤਿਗੁਰੂ ਜੀ ਨੇ ਆਖਿਆ, ਠੀਕ ਹੈ, ਪਰ ਮੈਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਚੁੱਪਚਾਪ ਨਹੀਂ ਜਾਵਾਂਗਾ।
ਆਖਿਆ, ਜਿਵੇਂ ਤੁਹਾਡੀ ਮਰਜ਼ੀ ਸਤਿਗੁਰੂ ਜੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਦਸਤਾਰ ਤੋਂ ਫਿਰ ਜਿਹੜੀ ਕਲਗੀ ਸੀ, ਚੰਨ ਤੋੜਾ ਜਿਹੜਾ ਸੀ, ਉਹ ਲਾਹ ਕੇ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾਇਆ ਤੇ ਤਿੰਨ ਪਰਕਰਮਾ ਕੀਤੀਆਂ ਭਾਈ ਸੰਗਤ ਸਿੰਘ ਦੀਆਂ ਤੇ ਘੁੱਟ ਕੇ ਸੀਨੇ ਦੇ ਨਾਲ ਲਾਇਆ। ਆਖਿਆ, ਗੁਰੂ ਖਾਲਸਾ ਤੇ ਖਾਲਸਾ ਗੁਰੂ ਹੋ ਗਿਆ ਅੱਜ ਤੋਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਫਿਰ ਉੱਥੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਹੋਣਾਂ ਨੂੰ ਕਹਿੰਦੇ ਨੇ ਵੀ ਤੁਸੀਂ ਤਾਰਿਆਂ ਦੀ ਸੇਧ ਤੇ ਆ ਜਾਇਓ, ਜੇ ਵਾਹਿਗੁਰੂ ਨੇ ਚਾਹਿਆ ਤੇ ਸਾਡਾ ਜਿਹੜਾ ਮਿਲਾਪ ਹੈ ਉਹ ਜ਼ਰੂਰ ਹੋਵੇਗਾ। ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਸਤਿਗੁਰੂ ਜੀ ਨੇ ਨਰਸਿੰਗਾ ਵਜਾਇਆ। ਤਿੰਨ ਵਾਰੀ ਸਤਿਗੁਰੂ ਜੀ ਨੇ ਉੱਚੀ ਗੜ੍ਹੀ ਦੇ ਉੱਪਰ ਖਲੋ ਕੇ ਤਿੰਨ ਵਾਰ ਤਾੜੀ ਮਾਰੀ ਹੈ ਵੀ ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਦੇ ਵਿੱਚ ਹਿੰਮਤ ਹੈਗੀ ਹੈ ਤੇ ਰੋਕ ਲਵੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣ ਲੱਗੇ। ਇੱਥੇ ਗੁਰਦੁਆਰਾ ਤਾਰੀ ਸਾਹਿਬ ਸੁਭਾਏਮਾਨ ਹੈ। ਸਤਿਗੁਰੂ ਜਿਸ ਵੇਲੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਨੇ, ਜੰਗ ਦੇ ਮੈਦਾਨ ਦੇ ਵਿੱਚ ਕੀ ਵੇਖਿਆ? ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਨੇ, ਸਿੱਖਾਂ ਦੀਆਂ, ਸਿੰਘਾਂ ਦੀਆਂ ਲਾਸ਼ਾਂ ਪਈਆਂ ਨੇ। ਸਤਿਗੁਰੂ ਜੀ ਨੇ ਆਪਣਾ ਜੋੜਾ ਜਿਹੜਾ ਹੈ ਉਤਾਰ ਦਿੱਤਾ ਵੀ ਕਿਸੇ ਸਿੰਘ ਦੇ ਕੇਸ ਖੁੱਲ੍ਹੇ ਹੋਣਗੇ, ਕਕਾਰ ਹੋਣਗੇ, ਸ਼ਸਤਰ ਹੋਣਗੇ, ਉਹਨਾਂ ਨੂੰ ਜੋਰਾ ਜਿਹੜਾ ਹੈ ਨਾ ਲੱਗੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨਿਕਲੇ। ਭਾਈ ਦਇਆ ਸਿੰਘ ਨੇ ਸਾਹਿਬਜ਼ਾਦਿਆਂ ਦੇ ਕੋਲ ਖਲੋ ਕੇ ਆਖਿਆ, ਸਤਿਗੁਰੂ, ਤੁਹਾਡੇ ਇਹ ਜਿਹੜੇ ਪੁੱਤਰਾਂ ਦੇ ਸਰੀਰ ਪਏ ਨੇ, ਲਾਸ਼ਾਂ ਪਈਆਂ ਨੇ, ਜੇ ਮੈਨੂੰ ਹੁਕਮ ਕਰੋ ਤੇ ਮੈਂ ਆਪਣੀ ਦਸਤਾਰ ਦਾ ਟੋਟਾ ਜਿਹੜਾ ਹੈ ਪਾੜ ਕੇ ਇਹਨਾਂ ਦੇ ਮੁਖ ਤੇ, ਇਹਨਾਂ ਦੇ ਸਰੀਰ ਦੇ ਉੱਤੇ ਪਾ ਦੇਵਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਦਇਆ ਸਿੰਘਾ, ਜੀਤ ਸਿੰਘ ਤੇ ਜੁਝਾਰ ਸਿੰਘ ਦੋਵੇਂ ਮੇਰੇ ਪੁੱਤਰ ਨਹੀਂ। ਇਹ ਜੰਗ ਦੇ ਮੈਦਾਨ ਦੇ ਵਿੱਚ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ, ਇਹ ਮੈਨੂੰ ਪੁੱਤਰਾਂ ਤੋਂ ਵੀ ਜ਼ਿਆਦਾ ਪਿਆਰੇ ਨੇ। ਜੇ ਕਫਨ ਪਾਉਣਾ ਹੈ ਤੇ ਇਹਨਾਂ ਸਾਰਿਆਂ ਦੇ ਸਰੀਰਾਂ ਤੇ ਪਾ, ਨਹੀਂ ਤੇ ਫਿਰ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਸਰੀਰ ਦੇ ਉੱਪਰ ਵੀ ਪਾਉਣ ਦੀ ਲੋੜ ਨਹੀਂ। ਇਹ ਲੋਥਾਂ ਨੇ, ਇਹਨਾਂ ਦੇ ਨਾਲ ਕੋਈ ਮੋਹ ਨਹੀਂ।
ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਅੱਗੇ ਨਿਕਲੇ। ਇੱਧਰ ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ, ਇਹਨਾਂ ਨੇ ਜੈਕਾਰੇ ਛੱਡੇ, ਨਗਾਰੇ ਵਜਾਏ। ਧੌਂਸੇ ਤੇ ਜਦੋਂ ਚੋਟ ਵੱਜੀ ਤੇ ਜਿਹੜਾ ਮੁਗਲ ਦਲ ਬਾਹਰ ਬੈਠਾ ਸੀ, ਉਹਨਾਂ ਨੂੰ ਇਦਾਂ ਲੱਗਾ ਵੀ ਜਿਵੇਂ ਸਿੰਘਾਂ ਨੇ ਹਮਲਾ ਕਰ ਦਿੱਤਾ ਹੋਵੇ। ਭਾਈ ਸੰਤ ਸਿੰਘ ਤੇ ਭਾਈ ਸੰਗਤ ਸਿੰਘ ਹੋਣਾਂ ਨੇ ਬਾਹਰ ਨੂੰ ਤੀਰ ਚਲਾਏ, ਗੋਲੀਆਂ ਚਲਾਈਆਂ। ਇੱਕਦਮ ਹਰਫ ਦਫੜਾ ਮਚ ਗਈ। ਇਹ ਜਿਹੜੀ ਬਾਹਰ ਫੌਜ ਬੈਠੀ ਸੀ, ਇਹ ਕਾਲੀ ਬੋਲੀ ਹਨੇਰੀ ਰਾਤ ਦੇ ਵਿੱਚ ਹੁਣ ਆਪਸ ਦੇ ਵਿੱਚ ਹੀ ਇੱਕ ਦੂਜੇ ਦੇ ਉੱਪਰ ਹਮਲਾ ਕਰਨ ਲੱਗ ਪਏ। ਇੰਨੀ ਹਨੇਰੀ ਰਾਤ ਹੈ, ਕਾਲੀ ਰਾਤ ਹੈ ਵੀ ਪਤਾ ਨਹੀਂ ਲੱਗਦਾ ਇਹਨਾਂ ਨੂੰ, ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹਨਾਂ ਦੇ ਉੱਪਰ ਸਿੰਘਾਂ ਨੇ ਹਮਲਾ ਕੀਤਾ, ਇਹ ਆਪਸ ਦੇ ਵਿੱਚ ਲੜ ਲੜ ਕੇ ਮਰਨ ਲੱਗੇ। ਗੁਰੂ ਸਾਹਿਬ ਜੀ ਤੁਰੇ ਜਾਂਦੇ ਨੇ, ਰਸਤੇ ਦੇ ਵਿੱਚ ਜਿਹੜਾ ਵੀ ਕੋਈ ਟੱਕਰਦਾ ਹੈ, ਸਤਿਗੁਰੂ ਜੀ ਗਾਟੇ ਲਾਈ ਜਾਂਦੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ। ਸਤਿਗੁਰੂ ਜੀ ਤੁਰੇ ਜਾਂਦਿਆਂ ਜਾਂਦਿਆਂ ਹੁਣ ਸਤਿਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾਣਾ ਹੈ। ਇੱਥੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ 6, 7 ਅਤੇ 8 ਪੋਹ, 3-4 ਦਿਨ ਹੋ ਗਏ ਨੇ, ਸਤਿਗੁਰੂ ਜੀ ਨੇ ਇੱਕ ਵੀ ਜਿਹੜਾ ਭੋਜਨ ਪ੍ਰਸ਼ਾਦਾ ਤੇ ਕੀ ਛਕਣਾ, ਜਲ ਦੀ ਘੁੱਟ ਵੀ ਨਹੀਂ ਛਕੀ। ਨੰਗੇ ਪੈਰੀਂ ਲਗਾਤਾਰ ਸਤਿਗੁਰੂ ਜੀ, ਇਤਿਹਾਸਕਾਰ ਕਹਿੰਦੇ 6 ਘੰਟੇ ਲਗਾਤਾਰ ਚੱਲ ਕੇ ਹੁਣ ਸਤਿਗੁਰੂ ਜੀ ਇੱਥੇ ਜੰਗਲ ਦੇ ਵਿੱਚ, ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚਦੇ ਨੇ। ਇੱਥੇ ਸਤਿਗੁਰੂ ਜੀ ਫਿਰ ਜਲ ਛਕਦੇ ਨੇ ਖੂਹ ਤੋਂ ਤੇ ਟਿੰਡ ਦਾ ਸਰ੍ਹਾਣਾ ਲਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਰੜੇ ਮੈਦਾਨ ਦੇ ਵਿੱਚ, ਜੰਗਲ ਦੇ ਵਿੱਚ ਸਤਿਗੁਰੂ ਜੀ ਨੇ ਆਰਾਮ ਕੀਤਾ। ਤੇ ਇੱਥੇ ਹੀ ਸਤਿਗੁਰੂ ਜੀ ਨੇ ਫਿਰ ਸ਼ਬਦ ਉਚਾਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜ ਰਿਹਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਇੱਥੇ ਆਰਾਮ ਕੀਤਾ ਹੈ। ਹੁਣ ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਦੱਸਿਆ ਸੀ, ਉਸੇ ਹੀ ਤਰ੍ਹਾਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਆਉਂਦੇ ਨੇ। ਇਹਨਾਂ ਨੇ ਆ ਕੇ ਵੇਖਿਆ ਸਤਿਗੁਰੂ ਜੀ ਆਰਾਮ ਕਰਦੇ ਪਏ ਨੇ, ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਇੱਥੇ ਸਤਿਗੁਰੂ ਜੀ ਫਿਰ ਗੁਲਾਬੇ ਪੰਜਾਬੇ ਦੇ ਖੂਹ ਤੇ ਜਾਂਦੇ ਨੇ, ਬਾਗ ਦੇ ਵਿੱਚ ਜਾਂਦੇ ਨੇ। ਅੱਗੇ ਜਿਹੜਾ ਗੁਲਾਬੇ ਦਾ ਭਰਾ ਪੰਜਾਬਾ ਹੈ, ਇਹ ਫਿਰ ਸਤਿਗੁਰੂ ਜੀ ਵਾਸਤੇ, ਸਿੰਘਾਂ ਵਾਸਤੇ ਗਰਮ ਦੁੱਧ ਲੈ ਕੇ ਆਉਂਦਾ ਛੁਹਾਰੇ ਪਾ ਕੇ, ਉਹ ਸਤਿਗੁਰੂ ਜੀ ਤੇ ਸਿੰਘ ਛਕਦੇ ਨੇ। ਇੱਥੇ ਫਿਰ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਫਿਰ ਇਹਨਾਂ ਦੇ ਘਰ ਜਾਂਦੇ ਨੇ, ਗੁਲਾਬੇ ਤੇ ਪੰਜਾਬੇ ਦੇ। ਤੇ ਇੱਧਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ, ਇਹ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ, ਝੁੱਗੀ ਦੇ ਵਿੱਚ ਇਹਨਾਂ ਨੇ ਰਾਤ ਗੁਜ਼ਾਰੀ। ਉਸ ਤੋਂ ਬਾਅਦ ਇਹਨਾਂ ਨੂੰ ਗੰਗੂ ਬ੍ਰਾਹਮਣ ਮਿਲਦਾ ਹੈ, ਗੁਰੂ ਘਰ ਦਾ ਰਸੋਈਆ ਸੀ। ਜਦੋਂ ਇਹਨੂੰ ਪਤਾ ਲੱਗਾ ਵੀ ਮਾਤਾ ਜੀ ਨੇ, ਇਹਨੇ ਆਖਿਆ, ਚਲੋ ਤੁਸੀਂ ਮੇਰੇ ਘਰ ਦੇ ਵਿੱਚ ਠਹਿਰੋ। ਇਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਜਾਂਦਾ। ਇਹਦੇ ਮਨ ਦੇ ਵਿੱਚ ਇੱਕ ਲਾਲਚ ਹੈ ਵੀ ਮਾਤਾ ਜੀ ਦੇ ਕੋਲ ਇਹ ਜਿਹੜੀ ਗਠੜੀ ਹੈ, ਇਹਦੇ ਵਿੱਚ ਗਹਿਣੇ ਹੋਣਗੇ, ਮਾਇਆ ਹੋਵੇਗੀ, ਤੇ ਇਹਨਾਂ ਨੂੰ ਮੈਂ ਘਰ ਦੇ ਵਿੱਚ ਰੱਖਦਾ ਤੇ ਜਾਂ ਤੇ ਮਾਤਾ ਜੀ ਖੁਸ਼ੀ ਦੇ ਨਾਲ ਹੀ ਦੇ ਦੇਣਗੇ ਤੇ ਜਾਂ ਮੈਂ ਚੋਰੀ ਕਰ ਲਵਾਂਗਾ। ਮਨ ਦੇ ਵਿੱਚ ਲਾਲਚ ਹੈ। ਮਾਤਾ ਜੀ ਤੇ ਸਾਹਿਬਜ਼ਾਦੇ ਘਰ ਦੇ ਵਿੱਚ ਗਏ ਗੰਗੂ ਦੇ ਪਿੰਡ ਖੇੜੀ। ਇੱਥੇ ਜਾ ਕੇ ਸ਼ਾਮ ਨੂੰ ਸੰਧਿਆ ਵੇਲੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਮਾਤਾ ਜੀ ਨੇ ਦੋਵੇਂ ਹੀ ਪੋਤਰਿਆਂ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਦਾ ਪ੍ਰਸੰਗ ਸੁਣਾਇਆ ਤੇ ਸਾਰੀ ਰਾਤ ਮਾਤਾ ਜੀ ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਗੁਜ਼ਾਰੀ ਤੇ ਇੱਧਰ ਸਾਹਿਬਜ਼ਾਦੇ ਆਰਾਮ ਕਰਦੇ ਨੇ। ਇਹ ਜਿਹੜਾ ਗੰਗੂ ਸੀ, ਇਹਨੇ ਹਨੇਰੇ ਦਾ ਲਾਹਾ ਤੱਕਿਆ ਤੇ ਮਾਤਾ ਜੀ ਦੀ ਉਹ ਜਿਹੜੀ ਗਠੜੀ ਸੀ ਗਹਿਣਿਆਂ ਵਾਲੀ, ਉਹ ਚੋਰੀ ਕਰ ਲਈ। ਤੇ ਜਦੋਂ ਸਵੇਰੇ ਮਾਤਾ ਜੀ ਨੇ ਸਮਾਨ ਬਿਖਰਿਆ ਹੋਇਆ ਵੇਖਿਆ ਤੇ ਆਖਿਆ, ਗੰਗੂ, ਗਹਿਣੇ ਨਹੀਂ ਮਿਲਦੇ ਪਏ, ਤੂੰ ਕਿਤੇ ਸਾਂਭ ਕੇ ਰੱਖੇ ਨੇ? ਉਸੇ ਵੇਲੇ ਕਹਿਣ ਲੱਗਾ, ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਨਾਲੇ ਪਨਾਹ ਦਿੱਤੀ ਤੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਗਹਿਣੇ ਚੋਰੀ ਕਰਨ ਦਾ। ਮਾਤਾ ਜੀ ਕਹਿੰਦੇ, ਤੇਰੇ ਤੇ ਇਲਜ਼ਾਮ ਨਹੀਂ ਲਾਇਆ, ਤੈਨੂੰ ਪੁੱਛਿਆ ਹੈ। ਕਹਿੰਦਾ, ਜੀ ਨਹੀਂ, ਤੁਸੀਂ ਮੇਰੇ ਤੇ ਇਲਜ਼ਾਮ ਲਾਇਆ ਵੀ ਮੈਂ ਗਹਿਣੇ ਚੋਰੀ ਕੀਤੇ। ਕਹਿੰਦਾ, ਮੈਂ ਆਪਣੀ ਜਾਨ ਜੋਖਮ ਦੇ ਵਿੱਚ ਡਾਲੀ, ਮੈਂ ਤੁਹਾਨੂੰ ਬਾਗੀਆਂ ਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ। ਕਹਿੰਦਾ, ਮੈਂ ਤੁਹਾਡੀ ਸ਼ਿਕਾਇਤ ਜਿਹੜੀ ਕੋਤਵਾਲ ਦੇ ਕੋਲ ਕਰਾਂਗਾ। ਪਿੰਡ ਦੇ ਚੌਧਰੀ ਨੂੰ ਲੈ ਕੇ ਇਹ ਹੁਣ ਮੋਰਿੰਡੇ ਥਾਣੇ ਦੇ ਵਿੱਚ ਜਾਂਦਾ ਹੈ। ਇੱਥੇ ਜਾ ਕੇ ਇਹਨੇ ਸ਼ਿਕਾਇਤ ਕੀਤੀ, ਨਾਲੇ ਆਖਿਆ, ਸਿਪਾਹੀਓ, ਤੁਸੀਂ ਵੀ ਆਪਣੀਆਂ ਨੌਕਰੀਆਂ ਦੇ ਵਿੱਚ ਵਾਧੇ ਕਰਨ ਵਾਸਤੇ ਆਓ, ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਸਾਹਿਬਜ਼ਾਦੇ ਫੜਾਉਣਾ, ਉਹ ਮੇਰੇ ਘਰ ਦੇ ਵਿੱਚ ਠਹਿਰੇ ਹੋਏ ਨੇ। ਨਾਲੇ ਇਹਨੂੰ ਇਹ ਵੀ ਲਾਲਚ ਸੀ ਵੀ ਇੱਧਰੋਂ ਸਰਕਾਰ ਵਾਲੇ ਪਾਸਿਓਂ ਵੀ ਵੱਡਾ ਇਨਾਮ ਮਿਲੇਗਾ, ਕਿਉਂਕਿ ਸਰਕਾਰ ਨੇ ਵੀ ਇਨਾਮ ਰੱਖਿਆ ਹੋਇਆ ਸੀ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਉਹਦੇ ਸਿੰਘਾਂ ਦੀ ਜਾਂ ਉਹਦੇ ਪਰਿਵਾਰ ਦੀ ਇਤਲਾਹ ਕਰੇਗਾ, ਉਹਨੂੰ ਵੱਡੇ ਇਨਾਮ ਦਿੱਤੇ ਜਾਣਗੇ। ਇਹ ਹੁਣ ਮੋਰਿੰਡੇ ਤੋਂ ਗਨੀ ਖਾਂ ਤੇ ਨਬੀ ਖਾਂ, ਇਹ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਮੋਰਿੰਡੇ ਥਾਣੇ ਤੋਂ ਚੱਲ ਕੇ ਪਿੰਡ ਖੇੜੀ ਆਉਂਦੇ ਨੇ। ਇਤਿਹਾਸ ਦੇ ਵਿੱਚ ਬਚਨ ਆਉਂਦਾ ਹੈ ਵੀ ਦੋਵੇਂ ਹੀ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ, ਬੰਨ੍ਹ ਕੇ ਤੇ ਘੋੜਿਆਂ ਦੇ ਉੱਪਰ ਜਿਹੜਾ ਹੈ ਉਹ ਬੰਨ੍ਹ ਕੇ ਲਿਆਂਦਾ ਗਿਆ। ਤੇ ਮਾਤਾ ਜੀ ਨੂੰ ਜਿਹੜਾ ਕਹਿੰਦੇ ਮਿਰਚਾਂ ਵਾਲੀ ਮੂੰਹ ਦੇ ਉੱਪਰ ਜਿਵੇਂ ਮੂੰਹ ਢੱਕਿਆ ਹੋਵੇ, ਇਸ ਤਰ੍ਹਾਂ ਜਿਹੜਾ ਉਹਨਾਂ ਨੇ ਉਹ ਲਾ ਕੇ ਬੰਨ੍ਹਿਆ ਹੈ। ਤੇ ਕਈ ਇਤਿਹਾਸਕਾਰ ਲਿਖਦੇ ਨੇ ਵੀ ਮਾਤਾ ਜੀ ਨੂੰ ਵੀ ਪਿੱਛੇ ਪਿੱਛੇ ਘੋੜੇ ਦੇ ਨਾਲ ਬੰਨ੍ਹ ਕੇ ਲਿਆਂਦਾ, ਪਿੱਛੇ ਪਿੱਛੇ ਮਾਤਾ ਜੀ ਦੌੜਦੇ ਆਏ ਪਿੰਡ ਖੇੜੀ ਤੋਂ। ਸਤਿਗੁਰੂ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਤੇ ਅਨੇਕਾਂ ਤਸ਼ੱਦਦ ਜਿਹੜੇ ਇਹਨਾਂ ਨੇ ਕੀਤੇ। ਹੁਣ ਸਤਿਗੁਰੂ ਜੀ ਦੇ ਛੋਟੇ ਫਰਜ਼ੰਦ ਤੇ ਮਾਤਾ ਜੀ ਮੋਰਿੰਡੇ ਥਾਣੇ ਦੇ ਵਿੱਚ ਪਹੁੰਚੇ ਨੇ। ਹੁਣ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇਗਾ। ਹੁਣ ਜਿਹੜਾ ਮੋਰਿੰਡੇ ਦਾ ਕੋਤਵਾਲੀ ਸੀ, ਥਾਣੇਦਾਰ ਸੀ, ਇਹ ਵਜ਼ੀਰ ਖਾਂ ਦੇ ਕੋਲ ਗਿਆ, ਸਰਹੰਦ ਪਹੁੰਚਿਆ। ਇਹਨੇ ਆਖਿਆ, ਜਹਾਂਪਨਾਹ, ਬੜੀ ਖੁਸ਼ੀ ਦੀ ਗੱਲ ਹੈ ਵੀ ਗੁਰੂ ਗੋਬਿੰਦ ਸਿੰਘ ਤੇ ਗ੍ਰਿਫਤਾਰ ਨਹੀਂ ਹੋਇਆ, ਪਰ ਉਹਦੇ ਛੋਟੇ ਸਾਹਿਬਜ਼ਾਦੇ ਤੇ ਉਹਦੀ ਮਾਤਾ ਜਿਹੜੀ ਹੈ ਉਹ ਗ੍ਰਿਫਤਾਰ ਕਰ ਲਈ ਹੈ। ਫਿਰ ਇਹ ਜਿਹੜਾ ਵਜ਼ੀਰ ਖਾਂ ਹੈ, ਇਹ ਚੱਲ ਕੇ ਜਾਂਦਾ ਮੋਰਿੰਡੇ। ਫਿਰ ਜਿਹੜਾ ਕੱਲ੍ਹ ਦਾ ਇਤਿਹਾਸ ਹੋਵੇਗਾ, ਸੋ ਆਪ ਸੰਗਤਾਂ ਨੂੰ ਸਰਵਣ ਕਰਵਾਇਆ ਜਾਵੇਗਾ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।